ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਡੇਹਰਾ ਬਾਬਾ ਨਾਨਕ ਬਾਰਡਰ ਤੇ ਪਹੁੰਚੇ, ਪਾਕਿਸਤਾਨ ਬਾਰਡਰ ਤੇ ਪਹੁੰਚੇ। ਆ ਪਾਕਿਸਤਾਨ ਬਾਰਡਰ ਦੇ ਦਰਸ਼ਨ ਕਰੋ, ਆ ਪਾਕਿਸਤਾਨ ਬਾਰਡਰ ਦੇ ਦਰਸ਼ਨ ਕਰੋ, ਆ ਪਾਕਿਸਤਾਨ ਬਾਰਡਰ ਦੇ ਦਰਸ਼ਨ ਕਰੋ, ਦਰਸ਼ਨ ਕਰੋ, ਪਾਕਿਸਤਾਨ ਬਾਰਡਰ ਦੇ ਦਰਸ਼ਨ ਕਰੋ। ਸਾਧ ਸੰਗਤ ਜੀ, ਦਰਸ਼ਨ ਕਰੋ, ਸਾਧ ਸੰਗਤ ਜੀ, ਦਰਸ਼ਨ ਕਰੋ, ਆ ਬਾਰਡਰ ਦੇ ਦਰਸ਼ਨ ਕਰੋ। ਆਪਾਂ ਪਾਕਿਸਤਾਨ ਬਾਰਡਰ ਤੇ ਆ। ਛੇਵੀਂ ਯਾਤਰਾ ਸ਼ੁਰੂ ਕੀਤੀ, ਸਾਈਕਲ ਯਾਤਰਾ। ਆਪਾਂ ਸਾਈਕਲ ਤੇ ਡੇਹਰਾ ਬਾਬਾ ਨਾਨਕ ਬਾਰਡਰ ਤੇ ਪਹੁੰਚੇ। ਅੱਜ ਛੇਵੀਂ ਯਾਤਰਾ ਸ਼ੁਰੂ ਕੀਤੀ ਹੈ।